ਜੁਗੋ ਜੁਗ ਅਟਲ, ਹਾਜ਼ਰਾ ਹਜੂਰ, ਜਾਰਾ ਜਹੂਰ, ਸਰਬ ਕਲਾ ਭਰਪੂਰ, ਚੌਰ ਛਤਰ ਤਹ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਲਯੁਗ ਦੇ ਅਵਤਾਰ। ਇਹਨਾਂ ਦਾ ਜੋ ਅੱਜ ਦਾ ਫਰਮਾਨ ਹੈ, ਆਓ ਸਰਵਣ ਕਰੀਏ। ਰਸਨਾ ਨੂੰ ਕਰੋ ਪਵਿੱਤਰ, ਜਪੋ ਜੀ ਸਤਿਨਾਮ ਵਾਹਿਗੁਰੂ। ਫਿਰ ਕਰੋ ਜੀ ਕਿਰਪਾ, ਜਪੋ ਜੀ ਸਤਿਨਾਮ ਵਾਹਿਗੁਰੂ। ਅੱਜ ਦਾ ਜੋ ਪਾਵਨ ਸ਼ਬਦ ਹੈ, ਰਾਗ ਬਿਲਾਵਲ ਦੇ ਵਿੱਚ ਉਚਾਰਨ ਕੀਤਾ ਹੋਇਆ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਇਆ, ਗੁਰੂ ਗ੍ਰੰਥ ਸਾਹਿਬ ਦੇ ਅੰਗ ਅੱਠ ਸੌ ਗਿਆਰਾਂ ਦੇ ਉੱਪਰ ਸੁਭਾਏਮਾਨ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਇੱਕ ਰੱਬ ਦੇ ਪਿਆਰੇ ਦੀ ਅਵਸਥਾ ਦੱਸਦੇ ਨੇ। ਜਿਹੜੇ ਗੁਰਮੁਖ ਜਾਣੇ ਉਹਨਾਂ ਦੀ ਅਵਸਥਾ ਕੀ ਹੈ। ਬਿਲਾਵਲ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋਹਿ ਨਿਹਾਲ। ਜਿਹੜਾ ਪਰਮਾਤਮਾ ਦਾ ਸੇਵਕ ਹੈ, ਜਿਹੜਾ ਪਰਮਾਤਮਾ ਦਾ ਸੇਵਕ ਹੈ, ਗੁਰੂ ਦਾ ਸਿੱਖ ਹੈ, ਪ੍ਰਭੂ ਦਾ ਗੋਲਾ ਹੈ। ਬਾਹਰ ਕਹਿੰਦੇ ਪ੍ਰਭੂ ਦੇ ਗੋਲੇ ਲਈ ਜਲ ਢੋਣਾ, ਉਸ ਨੂੰ ਪੱਖੀ ਝੱਲ ਅਤੇ ਉਸ ਲਈ ਪੀਣ ਪੀਣ ਤੇ ਤਦ ਤੂੰ ਖੁਸ਼ ਹੋਵੇਗਾ। ਪ੍ਰਭੂ ਦੇ ਗੋਲੇ ਲਈ, ਰੱਬ ਦੇ ਪਿਆਰਿਆਂ ਲਈ ਆਪਾਂ ਤਾਂ ਹੀ ਕਈ ਵਾਰ ਗੁਰਮੁਖਾਂ ਪਿਆਰਿਆਂ ਦੀ ਸੇਵਾ ਕਰਦੇ ਆ। ਗੁਰੂ ਪਿਆਰੇ, ਉਹਨਾਂ ਨੂੰ ਜਲ ਪਾਣੀ ਛਕਾਇਆ ਜਾਂਦਾ ਹੈ, ਅਰਦਾਸ ਬੇਨਤੀ ਕਰਾਈ ਜਾਂਦੀ ਹੈ। ਸੋ ਮਹਾਰਾਜ ਕਹਿੰਦੇ ਪ੍ਰਭੂ ਦੇ ਗੋਲੇ ਲਈ ਜਲ ਢੋ, ਉਸ ਨੂੰ ਪੱਖੀਆਂ ਝੱਲ ਅਤੇ ਉਸ ਲਈ ਪੀਣ ਪੀ ਅਤੇ ਤਦ ਤੂੰ ਖੁਸ਼ ਹੋਵੇਗਾ। ਰਾਜ ਮਿਲਕ ਸਿਕਦਾਰੀਆਂ ਅਗਨੀ ਮੈਂ ਜਾਲ। ਤੂੰ ਆਪਣੇ ਰਾਜ ਭਾਗ, ਜਾਇਦਾਦ ਅਤੇ ਚੌਧਰ ਪੁਣੇ ਨੂੰ ਅੱਗ ਦੇ ਵਿੱਚ ਸਾੜ ਸੁੱਟ। ਕਿਉਂਕਿ ਮਨੁੱਖ ਨੂੰ ਬੜਾ ਮਾਣ ਹੁੰਦਾ ਕਿ ਮੇਰੇ ਕੋਲ ਜਾਇਦਾਦ ਬੜੀ ਆ, ਮੇਰਾ ਰਾਜ ਭਾਗ ਆ, ਸਾਰੇ ਮੇਰੇ ਦੁਆਲੇ ਫਿਰਨ। ਪਰ ਮਹਾਰਾਜ ਕਹਿੰਦੇ ਤੂੰ ਆਪਣੇ ਰਾਜ ਭਾਗ, ਆਪਣੀ ਜ਼ਮੀਨ ਜਾਇਦਾਦ ਅਤੇ ਚੌਧਰ ਪੁਣੇ ਨੂੰ ਅੱਗ ਦੇ ਵਿੱਚ ਸਾੜ ਸੁੱਟ। ਸੰਤ ਜਨਾਂ ਕਾ ਸ਼ੋਹਰਾ ਤਿਹ ਚਰਣੀ ਲਾਗ।
ਇਹ ਰਹਾਉ ਦੀ ਤੁਕ ਹੈ। ਸ਼ਬਦ ਦਾ ਜਿਹੜਾ ਕੇਂਦਰੀ ਭਾਵ ਹੁੰਦਾ ਹੈ, ਮੁੱਖ ਭਾਵ ਹੁੰਦਾ, ਜਿਹਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਜੋ ਸਾਨੂੰ ਸੰਦੇਸ਼ ਦੇਣਾ ਚਾਹੁੰਦੇ ਨੇ ਉਹ ਹੈ। ਮਹਾਰਾਜ ਕਹਿੰਦੇ, ਨੇਕ ਇਨਸਾਨ ਦਾ ਨੌਕਰ ਸੰਤ ਜਨਾਂ ਕਾ ਸ਼ੋਹਰਾ। ਨੇਕ ਇਨਸਾਨ ਦਾ ਨੌਕਰ ਤੂੰ ਉਹਦੇ ਪੈਰੀਂ ਢਹਿ ਪਉ। ਵੇਖੋ, ਨਾਨਕ ਦਾਸਨ ਦਾਸ, ਜੋ ਦਾਸਾਂ ਦਾ ਦਾਸ ਵੀ ਹੈ। ਨੇਕ ਇਨਸਾਨ ਦਾ ਜਿਹੜਾ ਨੌਕਰ ਹੈ, ਕਹਿੰਦੇ ਤੂੰ ਉਹਦੇ ਪੈਰੀਂ ਪੈ ਜਾ। ਮਾਇਆ ਧਾਰੀ ਛਤਰ ਪਤ ਤਿਨ ਛੋਡੋ ਤਿਆਗ। ਅਮੀਰ ਆਦਮੀ ਅਤੇ ਚੌਰ ਤਖਤ ਦੇ ਮਾਲਕਾਂ, ਉਹਨਾਂ ਨੂੰ ਹਾਰ ਖਤੀ ਤੇ ਤਲਾਂਜਲੀ ਦੇ ਦੇ। ਤੇ ਸੰਸਾਰ ਵਿੱਚ ਕੀ ਹੁੰਦਾ ਗੁਰੂ ਪਿਆਰਿਓ, ਵਾਸਤਵ ਵਿੱਚ ਜ਼ਿਆਦਾ ਹੁੰਦਾ ਕਿ ਜਿਨ੍ਹਾਂ ਦੇ ਕੋਲ ਮਾਇਆ ਹੈ, ਜਿਨ੍ਹਾਂ ਕੋਲ ਅਹੁਦਾ ਹੈ ਨਾ, ਸਾਰੇ ਲੋਕ ਉਹਨਾਂ ਦੇ ਦਰਵਾਜ਼ਿਆਂ 'ਤੇ ਬੈਠੇ ਰਹਿੰਦੇ ਜਾ ਕੇ, ਬਿਨਾਂ ਵਜ੍ਹਾ ਹੀ ਬੈਠੇ ਰਹਿਣਗੇ, ਉਹਨਾਂ ਦੀ ਖੁਸ਼ਾਮਦੀ ਕਰਦੇ ਰਹਿਣਗੇ। ਕਾਰਨ ਕੀ ਉਹਦੇ ਵਿੱਚ ਹੈ ਕਿ ਮੈਨੂੰ ਕਿਤੇ ਜ਼ਰੂਰਤ ਪਊ ਤਾਂ ਮੈਂ ਇਹਦੇ ਕੋਲ ਲੈ ਲੂੰਗਾ, ਕਿਤੇ ਜ਼ਰੂਰਤ ਪਊ ਤੇ ਅਮੀਰ ਆਦਮੀ ਦੀ ਚੱਲਦੀ ਬੜੀ ਹੈ, ਮੇਰੇ ਨਾਲ ਚਲਾ ਜਾਵੇਗਾ। ਪਰ ਇੱਧਰ ਮਾਲਕ ਕਹਿੰਦੇ ਨੇ, ਪਰਮਾਤਮਾ ਦੇ ਜਿਹੜੇ ਨੌਕਰ ਹੈ ਉਹਨਾਂ ਦਾ ਵੀ ਨੌਕਰਾਂ ਦੇ ਤੂੰ ਪੈਰੀਂ ਪੈ, ਇਹਨਾਂ ਨੂੰ ਸਾਰਾ ਕੁਝ ਛੱਡ ਦੇ। ਇਸ ਵਾਸਤੇ ਸੰਤ ਜਨਾਂ ਕਾ ਦਾਣਾ ਰੁੱਖਾ ਸੋ ਸਰਬ ਨਿਧਾਨ। ਮਹਾਰਾਜ ਕਹਿੰਦੇ ਜਿਹੜਾ ਖਾਣ ਪੀਣ ਆ ਨਾ, ਸਾਧੂਆਂ ਦੀ ਰੱਖੀ ਰੋਟੀ ਉਹ ਸਾਰਿਆਂ ਖਜ਼ਾਨਿਆਂ ਦੇ ਤੁੱਲ ਹੈ, ਬੜੀ ਪਿਆਰੀ ਹੈ। ਸਾਧੂ ਜਨ ਰੁੱਖੀ ਰੋਟੀ ਦੇ ਦੇਣ, ਕਹਿੰਦੇ ਉਹਦੇ ਵਿੱਚ ਵੀ ਅੰਮ੍ਰਿਤ ਹੈ, ਕਿਉਂਕਿ ਨਾਮ ਜਪੇ ਆਏ ਉਹ ਰੱਬ ਦੇ ਪਿਆਰੇ ਨੇ। ਅੱਗੇ ਕਹਿੰਦੇ ਗ੍ਰਹਿ ਸਾਕਤ ਛਤੀ ਪ੍ਰਕਾਰ ਤੇ ਬਿਖੂ ਸਮਾਨ। ਤੇ ਮਾਇਆ ਦੇ ਉਪਾਸ਼ਕ ਦੇ ਘਰ ਛੱਤੀ ਕਿਸਮਾਂ ਦੇ ਭੋਜਨ ਉਹ ਜ਼ਹਿਰ ਦੇ ਨਿਆਈ ਹਨ। ਇਹ ਕੇਵਲ ਸਤਿਗੁਰਾਂ ਨੇ ਕਹਿਆ ਨਹੀਂ ਹੈ, ਪੰਜਵੇਂ ਰੂਪ ਵਿੱਚ ਸਾਨੂੰ ਸਮਝਾ ਰਹੇ ਨੇ। ਤੇ ਪਹਿਲੇ ਰੂਪ ਵਿੱਚ ਗੁਰੂ ਨਾਨਕ ਦੇ ਰੂਪ ਵਿੱਚ ਸਤਿਗੁਰੂ ਪਾਤਸ਼ਾਹ ਜੀ ਜਦੋਂ ਚੱਲਦੇ ਚੱਲਦੇ ਗਏ ਤੇ ਭਾਈ ਲਾਲੋ ਜੀ ਉਸ ਨਗਰ ਵਿੱਚ ਰਹਿੰਦੇ ਨੇ ਤੇ ਮਲਕ ਭਾਗੋ ਵੀ ਉੱਥੇ ਰਹਿੰਦਾ ਹੈ ਅਹਿਮਦਾਬਾਦ ਦੀ ਧਰਤੀ ਤੇ। ਸਤਿਗੁਰੂ ਜੀ ਉੱਥੇ ਜਾਂਦੇ ਤੇ ਟਿਕਾਣਾ ਕਰਦੇ ਤੇ ਮਲਕ ਭਾਗੋ ਸਾਲ ਦੇ ਬਾਅਦ ਬੜਾ ਵੱਡਾ ਨਾ ਭੋਜ ਕਰਦਾ। ਹੁਣ ਲੰਗਰ ਕਹਿੰਦੇ ਨੇ ਤਾਂ ਭੋਜ ਕਹਿੰਦੇ, ਬ੍ਰਹਮ ਭੋਜ ਕਰਨਾ। ਉਹਨੇ ਬੜਾ ਤਕੜਾ ਲੰਗਰ ਲਾਉਣਾ, ਬੜਾ ਵੱਡਾ ਭੋਜ ਕਰਨਾ ਤੇ ਸਾਰੇ ਇਲਾਕੇ ਨੂੰ ਸੱਦਣਾ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਬੜਾ ਭਾਈ ਧਰਮੀ ਬੰਦਾ ਹੈ, ਬੜਾ ਦਾਨੀ ਬੰਦਾ ਹੈ।
ਉਹ ਸਮਾਂ ਆ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਬੈਠੇ ਨੇ ਤੇ ਮਲਕ ਭਾਗੋ ਨੇ ਸਾਰਿਆਂ ਨੂੰ ਸੱਦਾ ਪੱਤਰ ਭੇਜਿਆ। ਬੜਾ ਵੱਡਾ ਲੰਗਰ ਲਾਇਆ ਗਿਆ, ਸਾਰਿਆਂ ਛਕਿਆ। ਕਹਿੰਦਾ ਭਈ ਕੋਈ ਰਹਿ ਨਹੀਂ ਗਿਆ ਆਪਣੇ ਇਲਾਕੇ ਵਿੱਚ, ਆ ਕੇ ਦੱਸਿਆ ਜੀ ਆਪਦੇ ਨਗਰ ਵਿੱਚ ਇੱਕ ਮਹਾਤਮਾ ਆਏ ਨੇ, ਕਿਉਂਕਿ ਉਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਗੁਰੂ ਨਹੀਂ, ਕੋਈ ਮਹਾਤਮਾ ਕਹਿੰਦਾ, ਕੋਈ ਸੰਤ ਕਹਿੰਦਾ ਸੀ। ਉਹ ਨਹੀਂ ਆਏ। ਹੁਣ ਸੱਦਾ ਪੱਤਰ ਭੇਜਿਆ ਤੇ ਭਾਈ ਸਾਡੇ ਆਓ, ਤੇ ਗੁਰੂ ਨਾਨਕ ਪਾਤਸ਼ਾਹ ਨਹੀਂ ਗਏ। ਮਾਫ਼ ਕਰਨਾ ਗੁਰੂ ਪਿਆਰਿਓ, ਅੱਜ ਦੇ ਜ਼ਮਾਨੇ ਵਿੱਚ ਸਾਡੇ ਵਰਗੇ ਜੇ ਤਗੜੇ ਬੰਦੇ ਨੇ ਸੱਦਿਆ ਹੋਵੇ ਨਾ, ਪਤਾ ਵੀ ਹੋਵੇ ਦੋ ਨੰਬਰ ਦੀ ਕਮਾਈ ਆ, ਅਸੀਂ ਭੱਜ ਕੇ ਜਾਂਦੇ ਹਾਂ ਵੀ ਇਹਦੇ ਕੋਲੋਂ ਵਾਹਵਾ ਕੁਝ ਮਿਲਣਾ। ਤੇ ਜੇ ਕੋਈ ਗਰੀਬ ਆਦਮੀ ਸੱਦ ਲਵੇ ਤਾਂ ਉਹਦੇ ਸੌ ਨਖਰੇ ਮਾਰੇ ਜਾਂਦੇ ਆ, ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਆਉਣਾ। ਪਰ ਗੁਰੂ ਨਾਨਕ ਦੇਵ ਜੀ ਨੇ ਸੱਚ ਦਾ ਹੋਕਾ ਦਿੱਤਾ, ਉਹਨਾਂ ਨੇ ਮਨਾ ਕਰਤਾ ਵੀ ਅਸੀਂ ਨਹੀਂ ਆਉਣਾ। ਉੱਧਰ ਹੀ ਨਗਰ ਵਿੱਚ ਭਾਈ ਲਾਲੋ ਤਰਖਾਣ ਰਹਿੰਦਾ ਸੀ, ਜਿਹੜਾ ਆਪਣੀ ਕਿਰਤ ਕਰਦਾ ਹੈ, ਗਰੀਬ ਆਦਮੀ। ਗੁਰੂ ਨਾਨਕ ਦੇਵ ਜੀ ਉਹਦੇ ਘਰ ਠਹਿਰੇ ਸਨ। ਉਹਦੇ ਘਰ ਕੋਧਰੇ ਦੀ ਰੋਟੀ ਪੱਕੀ, ਉਹ ਸੁੱਕੀ ਰੋਟੀ ਖਾਧੀ। ਤੇ ਫਿਰ ਸੁਨੇਹਾ ਆਇਆ, ਮਹਾਰਾਜ ਆਓ ਤੁਸੀਂ। ਸਤਿਗੁਰਾਂ ਨੂੰ ਬੜੇ ਪਿਆਰ ਸਤਿਕਾਰ ਨਾਲ ਖੜਿਆ ਤੇ ਮਹਾਰਾਜ ਕਹਿੰਦੇ ਬਹਿ ਜਾ ਭਾਈ। ਕਹਿੰਦਾ ਜੀ ਮੇਰੇ ਛੱਤੀ ਪ੍ਰਕਾਰ ਦੇ ਭੋਜਨ ਛੱਡ ਕੇ ਤੁਸੀਂ ਉਹ ਗਰੀਬ ਤਰਖਾਣ ਦੀ ਸੁੱਕੀ ਰੋਟੀ ਖਾ ਰਹੇ ਹੋ, ਇਹ ਚੰਗਾ ਲੱਗਦਾ ਹੈ? ਤੇ ਮਹਾਰਾਜ ਨੇ ਜਦੋਂ ਫਿਰ ਉੱਤੇ ਨਿਗਾਹ ਮਾਰੀ, ਉਹਨੂੰ ਦੱਸਿਆ ਭਾਈ ਇਹ ਤੇਰੀ ਛੱਤੀ ਪ੍ਰਕਾਰ ਦੇ ਜਿਹੜੇ ਭੋਜਨ ਨੇ ਇਹਨਾਂ ਦੇ ਵਿੱਚ ਖੂਨ ਹੈ, ਤੇ ਜਿਹੜਾ ਭਾਈ ਲਾਲੋ ਆ ਦੀ ਕੋਦਰੇ ਦੀ ਰੋਟੀ ਦੇ ਵਿੱਚ ਅੰਮ੍ਰਿਤ ਹੈ। ਆ ਪਹਿਲਾਂ ਪਹਿਲਾਂ ਆਪਾਂ ਦੇਖਦੇ ਹੁੰਦੇ ਸੀ, ਫੋਟੋਆਂ ਹੁੰਦੀਆਂ ਸੀ ਛਪੀਆਂ, ਇੱਕ ਪਾਸੇ ਭਾਈ ਲਾਲੋ ਜੀ ਬੈਠੇ, ਇੱਕ ਪਾਸੇ ਮਲਕ ਭਾਗੋ ਬੈਠਾ ਹੈ, ਤੇ ਗੁਰੂ ਨਾਨਕ ਪਾਤਸ਼ਾਹ ਨੇ ਦੋਨਾਂ ਹੱਥਾਂ ਵਿੱਚ ਰੋਟੀਆਂ ਫੜੀਆਂ ਤੇ ਐ ਘੁੱਟ ਰਹੇ ਨੇ। ਇੱਕ ਦੇ ਵਿੱਚੋਂ ਦੁੱਧ ਦੀ ਧਾਰ ਵਗ ਰਹੀ ਹੈ ਤੇ ਦੂਜੇ ਵਿੱਚੋਂ ਖੂਨ ਦੀ ਧਾਰ ਵਗ ਰਹੀ ਹੈ। ਉਹਦਾ ਭਾਵ ਇਹ ਸੀ ਭਾਈ ਇਹ ਗਰੀਬ ਆਦਮੀ ਆਪਣੀ ਕਿਰਤ ਕਰਦਾ, ਇਹਦੀ ਕਮਾਈ ਵਿੱਚ ਧਰਮ ਹੈ, ਤੇ ਤੇਰੀ ਕਮਾਈ ਜਿਹੜੀ ਆ ਉਹ ਗਰੀਬਾਂ ਦਾ ਖੂਨ ਚੂਸਿਆ ਹੋਇਆ ਹੈ। ਅੱਜ ਵੀ ਅਸੀਂ ਤੱਕਦੇ ਹਾਂ ਨਾ, ਇੱਥੋਂ ਸਿੱਖਿਆ ਲੈਣੀ ਸੀ ਸਿੱਖਾ, ਇਹ ਕੋਈ ਕਹਾਣੀਆਂ ਨਹੀਂ ਹੈ ਕੰਨ ਰੱਖਦੀਆਂ। ਸਿੱਖਾ ਇੱਥੋਂ ਤੂੰ ਸਿੱਖਿਆ ਲੈਣੀ ਆ। ਜੇ ਤੇਰੀ ਬਹੁਤ ਵੱਡੀ ਕੰਪਨੀ ਆ, ਤੇਰੀ ਫੈਕਟਰੀ ਆ, ਆਮ ਫੈਕਟਰੀਆਂ 'ਚ ਕੀ ਹੁੰਦਾ ਗੁਰੂ ਪਿਆਰਿਓ, ਵਰਕਰਾਂ ਦੀ ਦੋ ਦੋ ਤਿੰਨ ਤਿੰਨ ਦਿਹਾੜੀਆਂ ਕੱਟਦੀਆਂ ਜਾਂਦੀਆਂ ਨੇ। ਉਹ ਤੂੰ ਫਲਾਣੀ ਗਲਤੀ ਕੀਤੀ ਇਹਦੀਆਂ ਤਿੰਨ ਦਿਹਾੜੀਆਂ ਕੱਟ ਦਿਓ ਜੀ, ਲਾ ਦਿਓ ਇਹਦੇ ਵਿੱਚ।
ਆਈ ਨੇ ਆਹ ਗਲਤੀ ਕੀਤੀ ਹੈ ਤੇ ਇੰਨੇ ਦਿਨ ਕੱਟ ਦੋ। ਉਹਦੇ ਵਿਚਾਰੇ ਦੀ ਮਰ ਕੇ ਦਸ ਹਜ਼ਾਰ ਤਨਖਾਹ ਨਹੀਂ ਬਣਨੀ ਹੁੰਦੀ, ਉਹ 'ਚ ਪੰਦਰਾਂ ਸੌ ਕੱਟਿਆ ਜਾਂਦਾ ਹਰ ਮਹੀਨੇ। ਉਹ ਪੰਦਰਾਂ ਪੰਦਰਾਂ ਸੌ ਸਾਰੇ ਵਰਕਰਾਂ ਦਾ ਕੱਟ ਕੇ ਹਜ਼ਾਰਾਂ ਰੁਪਈਆ ਜੇ ਸਾਲ ਬਾਅਦ ਲੰਗਰ ਵੀ ਲਾ ਦਿੱਤਾ ਤੇ ਫਿਰ ਉਹ ਕੀ ਹੋਇਆ? ਖੂਨ ਨਾ ਹੋਇਆ ਤੇ ਹੋਰ ਕੀ ਹੋਇਆ? ਸਗੋਂ ਦੇਣਾ ਤੇ ਉਹਨਾਂ ਨੂੰ ਚਾਹੀਦਾ ਸੀ, ਉਹਨਾਂ ਦੇ ਬੱਚਿਆਂ ਨੂੰ ਦੇਣਾ ਚਾਹੀਦਾ ਸੀ। ਸੋ ਗੁਰੂ ਨਾਨਕ ਪਾਤਸ਼ਾਹ ਨੇ ਸਮਝਾਇਆ ਕਿ ਸਾਨੂੰ ਛੱਤੀ ਪ੍ਰਕਾਰ ਦੇ ਭੋਜਨ ਜਿਹੜੇ ਉਹ ਮਨਜ਼ੂਰ ਨਹੀਂ ਹਨ। ਗ੍ਰਹਿ ਸਾਕਤ ਛੱਤੀ ਪ੍ਰਕਾਰ ਤੇ ਬਿਖੂ ਸਮਾਨ। ਜਿਹੜੇ ਮਾਇਆ ਦੇ ਉਪਾਸ਼ਕ ਦੇ ਘਰ ਛੱਤੀ ਕਿਸਮਾਂ ਦੇ ਭੋਜਨ ਨੇ ਨਾ, ਉਹ ਜ਼ਹਿਰ ਦੀ ਨਿਆਈ ਹਨ। ਜ਼ਹਿਰ ਮੰਨੋ। ਭਗਤ ਜਨਾਂ ਕਾ ਲੁਗਰਾ ਓਢ ਨਗਨ ਨਾ ਹੋਈ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪਵਿੱਤਰ ਪੁਰਸ਼ਾਂ ਦੀ ਪੁਰਾਣੀ ਕੰਬਲੀ ਨੂੰ ਓੜ੍ਹ ਕੇ ਪ੍ਰਾਣੀ ਨੰਗਾ ਨਹੀਂ ਹੁੰਦਾ, ਚਾਹੇ ਉਹਦੇ ਕੱਪੜੇ ਫਟੇ ਹੀ ਹੋਣ। ਜੇ ਉਹ ਨਾਮ ਜਪਦਾ ਹੈ ਤੇ ਚੰਗੇ ਗੁਣਾਂ ਵਾਲਾ ਹੈ ਨਾ, ਤੇ ਗਰੀਬ ਹੈ। ਮਹਾਰਾਜ ਨੇ ਕਿਹਾ ਨਾ, ਗਰੀਬੀ ਗਦਾ ਹਮਾਰੀ, ਜਿਹੜੀ ਗਦਾ ਸਾਡੀ ਉਹ ਗਰੀਬੀ ਆ, ਮਨ ਦੀ ਗਰੀਬੀ ਆ। ਜੇ ਤੁਹਾਨੂੰ ਸਰੀਰ ਦੀ ਗਰੀਬੀ ਵੀ ਆ ਗਈ ਤੇ ਫਟੇ ਕੱਪੜੇ ਤੇ ਕੱਪੜੇ ਨਾ ਦੇਖੋ। ਹੁਣ ਕੋਈ ਰੱਬ ਦਾ ਪਿਆਰਾ, ਐਸੇ ਧਰਮੀ ਪੁਰਸ਼ ਹੁੰਦੇ ਗੁਰੂ ਪਿਆਰਿਓ, ਕੰਮ ਕਾਰ ਕਰਦੇ ਸੰਸਾਰ ਵਿੱਚ ਵੀ ਨਾ, ਅਸੀਂ ਉਹਨੂੰ ਸੰਤ ਨਹੀਂ ਮੰਨਦੇ, ਅਸੀਂ ਉਹਨੂੰ ਰੱਬ ਦਾ ਪਿਆਰਾ ਨਹੀਂ ਮੰਨਦੇ। ਤੇ ਜੇ ਕਿਸੇ ਨੇ ਵਧੀਆ ਜਾਂ ਮਹਿੰਗੇ ਤੋਂ ਮਹਿੰਗਾ ਚੋਲਾ ਪਾਇਆ ਹੋਵੇ, ਗੋਲ ਪੱਗ ਬੰਨ੍ਹੀ ਹੋਵੇ, ਨਾਲ ਦਸ ਪੰਦਰਾਂ ਚੇਲੇ ਚੜ੍ਹ ਕੇ ਹੋਣ ਨਾ, ਤੇ ਉਹਦੇ ਅੱਗੇ ਹੱਥ ਬੰਨ੍ਹ ਕੇ ਖਲੋ ਜਾਂਦੇ, ਸੰਤ ਜੀ ਹੈ, ਮਹਾਂਪੁਰਸ਼ ਹੈ। ਉਹ ਮਹਾਂਪੁਰਸ਼ ਭਾਵੇਂ ਨਿਤਨੇਮ ਨਾ ਕਰਦਾ ਹੋਵੇ। ਸੰਤ ਜਿਹੜਾ ਹੈ ਗੁਰੂ ਪਿਆਰਿਓ ਇੱਕ ਅਵਸਥਾ ਦਾ ਨਾਮ ਹੈ, ਨਾ ਕਿ ਕਿਸੇ ਸਰੀਰ ਦੇ ਬਾਹਰੀ ਪਹਿਚਾਣ ਹੈ। ਹੁਣ ਮਹਾਰਾਜ ਕਹਿੰਦੇ ਜਿਹੜੇ ਪਵਿੱਤਰ ਪੁਰਸ਼ਾਂ ਦੀ ਪੁਰਾਣੀ ਕੰਬਲੀ ਨੂੰ ਓੜ੍ਹ ਕੇ ਪ੍ਰਾਣੀ ਨੰਗਾ ਨਹੀਂ ਹੁੰਦਾ। ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ। ਉਹ ਮਾਇਆ ਦੇ ਪੁਜਾਰੀ ਦੀ ਪੱਟ ਪਸ਼ਮੀਨੇ ਦੀ ਪੋਸ਼ਾਕ ਪਹਿਨ ਕੇ ਆਪਣੀ ਇੱਜ਼ਤ ਆਬਰੂ ਗਵਾ ਲੈਂਦਾ ਹੈ। ਹੁਣ ਮੰਨ ਲਓ ਕਿਸੇ ਦੀ ਪਾਈ ਹੋਵੇ, ਭਾਵੇਂ ਮਹਿੰਗੀ ਹੋਵੇ ਨਾ, ਤੇ ਕੱਲ੍ਹ ਨੂੰ ਬੰਦਾ ਜਦੋਂ ਮਰਜ਼ੀ ਉਹ ਕਹਿ ਦਿੰਦਾ ਕਿ ਮੈਂ ਦਿੱਤੀ ਹੈ ਜੀ, ਮੈਂ ਦਾਨ ਕੀਤਾ। ਕਈ ਬੰਦੇ ਦਾਨ ਕਰਕੇ ਵੀ ਕਹਿੰਦੇ ਆ ਮੇਰਾ ਪਾਇਆ ਹੋਇਆ। ਦਾਨ ਦੇ ਉੱਤੇ ਜਦੋਂ ਉਹਦੇ ਮਨ 'ਚ ਵੀ ਆਏਗਾ ਕਿ ਮੈਂ ਕਿਸੇ ਦੀ ਦਿੱਤੀ ਹੋਈ ਪਾਈ ਆ, ਮਹਾਰਾਜ ਕਹਿੰਦੇ ਉੱਥੇ ਆਪਣੀ ਇੱਜ਼ਤ ਆਬਰੂ ਗਵਾ ਜਾਂਦੀ ਆ। ਸਾਕ ਸਿਉ ਮੁਖ ਜੋਰੀਐ ਅਧ ਵਿੱਚੋਂ ਟੁੱਟੇ।
ਬੇਧਰਮੀ ਆਦਮੀ ਨਾਲ ਲਾਈ ਹੋਈ ਯਾਰੀ ਦੀ ਅੱਧ ਵਿਚਾਲਿਓਂ ਹੀ ਤੋੜ ਵਿਛੋੜੀ ਹੋ ਜਾਂਦੀ ਹੈ। ਆਪਾਂ ਦੇਖਦੇ ਹਾਂ ਅੱਜ ਜਿਹਦੇ ਨਾਲ ਸਾਡੀ ਸੱਜਣਤਾਈ ਸੀ ਬਹੁਤ ਜ਼ਿਆਦੀ, ਉਹੀ ਮਨੁੱਖ ਕਈ ਵਾਰ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਨੇ। ਉਹ ਕਾਹਦੇ ਵਾਸਤੇ? ਉਹ ਸਵਾਰਥ ਕਰਕੇ ਜੁੜੇ ਹੋਏ ਸੀ, ਉਹ ਲੈਣ ਦੇਣ ਕਰਕੇ ਜੁੜੇ ਹੋਏ ਸੀ। ਜਿਹੜੇ ਧਰਮੀ ਮਨੁੱਖ ਹੈ ਉਹਨਾਂ ਦੀ ਕਿਵੇਂ ਨਿਭਦੀ ਹੈ ਗੁਰੂ ਪਿਆਰਿਓ? ਉਹ ਬੰਦ ਬੰਦ ਤੇ ਕਟਵਾ ਲੈਂਦੇ ਨੇ, ਆਰਿਆਂ ਨਾਲ ਤਨ ਤੇ ਚਿਰਵਾ ਲੈਂਦੇ ਨੇ, ਪਰ ਗੁਰੂ ਪਿਆਰਿਓ ਉਹ ਤੋੜ ਨਿਭਾਉਂਦੇ ਨੇ। ਹਰ ਜਨ ਕੀ ਸੇਵਾ ਜੋ ਕਰੇ ਇਤ ਊਤੈ ਛੁਟੈ। ਜੇ ਕੋਈ ਵੀ ਵਾਹਿਗੁਰੂ ਦੇ ਗੋਲੇ ਦੀ, ਭਾਵ ਵਾਹਿਗੁਰੂ ਦੇ ਸਿੱਖ ਦੀ, ਪਰਮਾਤਮਾ ਦੇ ਪਿਆਰੇ ਦੀ ਟਹਿਲ ਸੇਵਾ ਕਰਦਾ ਹੈ ਨਾ, ਉਹ ਇੱਥੇ ਅਤੇ ਉੱਥੇ ਬੰਦ ਖਲਾਸ ਹੋ ਜਾਂਦਾ ਹੈ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਇਹਦੇ ਰੱਬ ਦੇ ਪਿਆਰਿਆਂ ਦਾ ਸਾਨੂੰ ਮਾਣ ਸਨਮਾਨ ਕਰਨਾ ਚਾਹੀਦਾ। ਸਭ ਕਿਛ ਤੁਮ ਹੀ ਤੇ ਹੋਵਾ, ਆਪ ਬਣਤ ਬਣਾਏ। ਹਰ ਵਸਤੂ ਤੇਰੇ ਤੋਂ ਉਤਪੰਨ ਹੋਈ ਹੈ, ਹੇ ਸੁਆਮੀ ਤੂੰ ਆਪੇ ਹੀ ਰਚਨਾ ਰਚੀ ਹੈ। ਦੇਖੋ ਸਾਰਾ ਕੁਝ ਪਰਮਾਤਮਾ ਨੇ ਬਣਤ ਬਣਾਈ ਹੈ। ਦਰਸ਼ਤ ਭੇਟਤ ਸਾਧ ਕਾ, ਨਾਨਕ ਗੁਣ ਗਾਏ। ਅਖੀਰਲੀਆਂ ਤੁਕਾਂ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਰੱਬ ਦੇ ਪਿਆਰਿਆਂ ਦਾ ਦੀਦਾਰ ਪਾ ਕੇ ਨਾਨਕ ਵਾਹਿਗੁਰੂ ਜੀ ਦੀ ਕੀਰਤੀ ਗਾਇਨ ਕਰਦਾ ਹੈ। ਸੰਤਾਂ ਦਾ ਦੀਦਾਰ ਪਾ ਕੇ, ਸੰਤ ਭਲੇ ਗੁਰਸਿੱਖ ਹੈ, ਜਿਨ ਨਾਹੀ ਚਿੰਤ ਪਰਾਈ ਚੁਖਾ। ਸੰਤ ਕਿਹੜੇ ਨੇ? ਗੁਰੂ ਦੇ ਸਿੱਖ। ਆਪਾਂ ਜਦੋਂ ਸੰਗਤ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਆ ਕੇ, ਜਦੋਂ ਇੱਥੇ ਆ ਕੇ ਸੰਗਤ ਵਿੱਚ ਮਿਲ ਬੈਠ ਕੇ ਨਾਮ ਜਪਦੇ, ਸਾਰੇ ਹੀ ਸੰਤ ਨੇ। ਇੱਕ ਸੰਤ ਮੇਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੈ। ਮਹਾਰਾਜ ਕਹਿੰਦੇ ਇਹਨਾਂ ਦਾ ਦੀਦਾਰ ਪਾ ਕੇ ਨਾਨਕ ਵਾਹਿਗੁਰੂ ਦੀ ਕੀਰਤੀ ਗਾਇਨ ਕਰਦਾ ਹੈ। ਤੇ ਗੁਰੂ ਪਿਆਰੀ ਸੰਗਤ ਵਿੱਚ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਵਿੱਚ ਮਿਲ ਬੈਠਦੇ ਆ, ਗੁਰਸਿੱਖ ਮਿਲ ਬੈਠਦੇ ਆ, ਤੇ ਕੀ ਕਰਦੇ ਇੱਥੇ? ਪਰਮਾਤਮਾ ਦੇ ਗੁਣ ਗਾਏ ਜਾਂਦੇ, ਵਾਹਿਗੁਰੂ ਦਾ ਨਾਮ ਹੀ ਸਿਮਰਿਆ ਜਾਂਦਾ।
ਇਹ ਵਡਿਆਈ ਹੈ ਮੇਰੇ ਸਤਿਗੁਰਾਂ ਨੂੰ। ਤਾਂ ਸਤਿਗੁਰ ਪਾਤਸ਼ਾਹ ਨੇ ਕਿਰਪਾ ਕੀਤੀ, ਕਹਿੰਦੇ ਸੰਤ ਜਨਾਂ ਕਾ ਸ਼ੋਹਰਾ ਤਿਹ ਚਰਨੀ ਲਾਗ। ਉਹ ਜੇ ਭਾਵੇਂ ਨੇਕ ਬੰਦਿਆਂ ਦਾ ਨੌਕਰ ਹੈ ਨਾ, ਤੂੰ ਉਹਦੇ ਵੀ ਚਰਨੀ ਲੱਗ ਜਾ, ਕਿਉਂਕਿ ਨੇਕ ਬੰਦੇ ਦਾ ਨੌਕਰ ਵੀ ਜਿਹੜਾ ਹੈ ਉਹ ਨੇਕ ਬਣ ਜਾਂਦਾ, ਉਹਨੂੰ ਸਿੱਖਿਆ ਮਿਲ ਜਾਂਦੀ ਹੈ। ਕਈ ਐਸੇ ਦਾਸ ਨੇ ਦੇਖੇ ਗੁਰੂ ਪਿਆਰਿਓ, ਪ੍ਰਵਾਸੀ ਉਹਨਾਂ ਦੇ ਘਰ ਆਉਂਦੇ ਸੀ, ਉਹ ਗੁਰਸਿੱਖ ਪਿਆਰੇ ਨਿਤਨੇਮੀ, ਘੱਟੋ ਘੱਟ ਤਿੰਨ ਬੰਦੇ ਉਹਨਾਂ ਦੇ ਘਰ ਆਏ ਤੇ ਤਿੰਨੇ ਹੀ ਗੁਰਸਿੱਖ ਸੱਜ ਗਏ। ਕਿਉਂਕਿ ਅੱਜ ਅਸੀਂ ਕਈ ਵਾਰ ਨਾ ਨਫ਼ਰਤ ਕਰ ਦਿੰਦੇ ਹਾਂ। ਦੇਖੋ ਇਨਸਾਨੀਅਤ ਹੈ, ਕਿਹੜੇ ਇਨਸਾਨ ਨੇ ਕਿਹੜੇ ਵੇਲੇ ਕਿਸ ਪਾਸੇ ਚਲੇ ਜਾਣਾ, ਇਹ ਉਹ ਪਰਮਾਤਮਾ ਦੇ ਹੱਥ ਹੈ। ਜਦੋਂ ਚੰਗੀ ਸੰਗਤ ਮਿਲ ਜੇ ਨਾ, ਤੇ ਉਹ ਸੰਗਤ ਜਿਹੜੀ ਉਹਨੂੰ ਤਾਰ ਦਿੰਦੀ ਹੈ। ਸੋ ਮਨੁੱਖ ਐਸੇ ਹੀ ਜਿਹੜੇ ਪ੍ਰਵਾਸੀ ਸੀ, ਉਹਨਾਂ ਦੇ ਘਰ ਨੌਕਰ ਕਰਨ ਆਉਂਦੇ ਸੀ, ਮਾਲ ਡੰਗਰ ਨੂੰ ਪੱਠੇ ਪਾਉਣੇ। ਉਹ ਪਰਿਵਾਰ ਨੇ ਜਦੋਂ ਨਿਤਨੇਮ ਕਰਨਾ, ਬੀਬੀ ਨੇ ਰਾਸ਼ਨ ਪਾਣੀ ਤਿਆਰ ਕਰਨਾ, ਉਹ ਜਿਸ ਬੰਦੇ ਨੇ ਛਕਣਾ, ਉਹ ਭੋਜਨ ਛਕਦਿਆਂ ਛਕਦਿਆਂ ਉਹਦੇ ਅੰਦਰ ਵੀ ਤ੍ਰਿਪਤੀ ਹੋ ਜਾਣੀ। ਉਹਨੇ ਕਹਿਣਾ ਮੈਂ ਵੀ ਸਿੱਖ ਸੱਜਣਾ ਜੀ। ਇੱਕ ਤਾਂ ਇਹੋ ਜਿਹਾ ਸੀ ਜਿਹਨੂੰ ਉਹਨਾਂ ਨੇ ਆਪਣੇ ਕੋਲੋਂ ਕੁਝ ਨਾ ਕੁਝ ਜ਼ਮੀਨ ਜਾਇਦਾਦ ਵੀ ਕਮਰੇ ਵੀ ਪਾ ਕੇ ਦੇ ਦਿੱਤੇ, ਕਿਉਂਕਿ ਅੱਜ ਬੜੀ ਵਿਡੰਬਣਾ ਹੈ ਜਦੋਂ ਇਹ ਲੋਕ ਸਿੱਖ ਸੱਜ ਜਾਂਦੇ ਨੇ ਹਿੰਦੁਸਤਾਨ ਦੇ ਵਿੱਚ ਤੇ ਬੜੀ ਨਫ਼ਰਤ ਕਰਦੇ ਨੇ, ਸਿੱਖ ਕਿਉਂ ਬਣ ਗਿਆ, ਉੱਥੇ ਘਰੋਂ ਬਾਹਰ ਕੱਢ ਦਿੰਦੇ ਨੇ। ਕਈ ਹੋਰ ਵੀ ਐਸੀਆਂ ਮਿਸਾਲਾਂ ਜਿਹੜੀਆਂ ਜਿੱਥੇ ਉਹ ਬੰਦੇ ਆਏ ਜਿਨ੍ਹਾਂ ਘਰਾਂ ਵਿੱਚ ਉਹ ਸਿੱਖਿਆ ਲੈ ਕੇ ਸਿੱਖੀ ਧਾਰਨ ਕਰ ਲਈ। ਸੋ ਮਹਾਰਾਜ ਕਹਿੰਦੇ ਨੇ ਸੰਤ ਜਨਾਂ ਕਾ ਸ਼ੋਹਰਾ ਤਿਹ ਚਰਨੀ ਲਾਗ। ਸੰਤ ਜਨਾਂ ਦਾ ਸ਼ੋਹਰਾ ਵੀ ਨੌਕਰ ਵੀ ਹੈ ਨਾ ਜਿਹੜਾ, ਤੂੰ ਉਹਦੇ ਚਰਨੀ ਲੱਗ ਜਾ। ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ। ਤੇ ਜਿਹੜਾ ਕੋਈ ਮਾਇਆ ਧਾਰੀ ਹੈ ਨਾ, ਭਾਵ ਜਿਹਦੇ ਮਨ ਦੇ ਅੰਦਰ ਮਾਇਆ ਦਾ ਪ੍ਰਭਾਵ ਹੈ, ਰੱਬ ਦਾ ਨਾਮ ਨਹੀਂ ਜਪਦਾ, ਟੁੱਟਾ ਹੋਇਆ ਮਹਾਰਾਜ ਨਾਲੋਂ, ਕਹਿੰਦੇ ਉਹਦੀ ਸੰਗਤ ਛੱਡ ਦੇ, ਉਹਦੀ ਸੰਗਤ ਛੱਡ ਦੇ, ਉਹਨੂੰ ਛੱਡ ਦੇ, ਤਿਆਗ ਕਰ ਦੇ। ਸੋ ਇਹ ਸੀ ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਗੁਰੂ ਸਾਹਿਬ ਜੀ ਦਾ ਫਰਮਾਨ। ਗੁਰੂ ਮਹਾਰਾਜ ਕਿਰਪਾ ਕਰਨ ਸਾਡੇ ਤੇ ਆਪਣੇ ਚਰਨੀ ਲਾ ਕੇ ਰੱਖਣ ਜੀ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।